ਅੱਜ ਸਵੇਰੇ ਸਵੇਰੇ ਸਰਦਾਰ ਜੀ ਨੂੰ ਕੰਮ ਲਗਾਤਾ ਮੈਂ। ਮੇਥੀ ਕਿਹਾ ਕਿ ਕੱਟ ਕੇ ਦੇਵੋ ਮੈਨੂੰ। ਅੱਜ ਬਣਨਾ ਆਪਣੇ ਘਰੇ ਸਾਗ। ਉੱਧਰਲੀ ਸਾਈਡ ਵਾਲੀ ਮੇਥੀ ਮੈਂ ਇੱਕ ਦਿਨ ਪਹਿਲੇ ਕੱਟ ਲਈ ਸੀਗੀ, ਪਰਾਂਠੇ ਬਣਾਏ ਸੀ ਮੇਥੀ ਦੇ। ਬਾਕੀ ਇਹ ਥੋੜ੍ਹੀ ਜਿਹੀ ਹੋਰ ਹੈ, ਇਹਨੂੰ ਕੱਟ ਕੇ ਅੱਜ ਸਾਗ 'ਚ ਪਾ ਦਿੰਦੇ ਹਾਂ। ਸਾਰੀ ਨਹੀਂ, ਬਸ ਇੰਨੀ ਕੁ, ਅੱਧੀ ਕੁ ਕੱਟ ਦਿਓ, ਅੱਧੀ ਕੁ ਕਿਆਰੀ ਪਾਵਾਂਗੇ। ਬਾਕੀ ਇਹ ਫੇਰ ਕਿਸੇ ਦਿਨ ਪਰਾਂਠੇ ਬਣਾ ਲਾਂਗੇ। ਇੱਧਰ ਵਾਲੀ ਸਾਈਡ ਜਿਹੜੇ ਰਹਿ ਜਾਊਗੀ ਨਾ ਇਹ ਮੇਥੀ। ਏਕਮ ਫੋਨ ਚਲਾਉਣ 'ਚ ਬਿਜ਼ੀ, ਸੰਡੇ ਇੰਜੋਏ ਕਰਦਾ ਪਿਆ ਏਕਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਤੁਹਾਡੇ? ਅੱਜ ਸੰਡੇ ਇੰਜੋਏ ਕਰਾਂਗੇ ਆਪਾਂ ਸਾਰੇ ਜਣੇ ਸਾਗ ਬਣਾ ਕੇ। ਸਾਰਾ ਦਿਨ ਅੱਜ ਮੈਂ ਬਿਜ਼ੀ ਰਹਾਂਗੀ। ਸਾਗ ਸਵੇਰੇ ਉੱਠ ਕੇ ਵਾਸ਼ ਕਰਕੇ ਰੱਖ ਦਿੱਤਾ, ਸਵਾਰ ਕੇ ਤਾਂ ਮੈਂ ਰਾਤੀ ਰੱਖ ਦਿੱਤਾ ਸੀ, ਪਰ ਨਾ ਇੰਨਾ ਪਾਣੀ ਠੰਡਾ ਸੀਗਾ, ਹਿੰਮਤ ਨਹੀਂ ਹੋਈ ਹੈਗੀ ਕਿ ਵਾਸ਼ ਵੀ ਕਰ ਦੇਵਾਂ। ਸਵੇਰੇ ਉੱਠ ਕੇ ਤਾਜ਼ਾ ਪਾਣੀ ਆ ਰਿਹਾ ਸੀਗਾ, ਉਸ ਟਾਈਮ ਮੈਂ ਵਾਸ਼ ਕਰਤਾ ਸਾਗ। ਮੇਥੀ ਇਕੱਲੀ ਰਹਿੰਦੀ ਸੀਗੀ, ਹੁਣ ਮੇਥੀ ਕੱਟ ਕੇ ਇਹਨੂੰ ਵੀ ਵਾਸ਼ ਕਰਕੇ ਉਸ ਤੋਂ ਬਾਅਦ ਆਪਾਂ ਸਾਗ ਰੱਖਦੇ ਹਾਂ। ਸਾਗ ਥੋੜ੍ਹਾ ਜਲਦੀ ਹੀ ਰੱਖ ਲਾਂਗੇ। ਇੱਕ ਲੱਕੜ ਵੀ ਚੱਕ ਕੇ ਲੈ ਕੇ ਜਾਣੀ ਹੈ ਜੀ। ਨਹੀਂ, ਹੋਰ ਦੇਵੋ, ਇੰਨੀ 'ਚ ਨਹੀਂ ਸਰਨਾ ਹੈਗਾ, ਹੋਰ ਕੱਟੋ।
ਮੇਥੀ ਸਵਾਰ ਕੇ, ਵਾਸ਼ ਕਰਕੇ ਰੱਖ ਆਈ ਹਾਂ ਅਤੇ ਉਸ ਤੋਂ ਬਾਅਦ ਚੁੱਲ੍ਹੇ 'ਚ ਅੱਗ ਬਾਲ ਆਈ ਹਾਂ ਇੱਕ ਵਾਰੀ, ਤਾਂ ਜੋ ਕੋਈ ਮੱਛਰ ਵਗੈਰਾ ਭਰੇ ਹੋਣ ਕਿਚਨ ਦੇ ਵਿੱਚ, ਉਹ ਬਾਹਰ ਨਿਕਲ ਜਾਣ, ਕਿਉਂਕਿ ਕਾਫੀ ਦਿਨਾਂ ਬਾਅਦ ਚੁੱਲ੍ਹਾ ਬਾਲਣ ਲੱਗੀ ਸੀ ਮੈਂ। ਇਹ ਕੰਮ ਪਹਿਲਾਂ ਜ਼ਰੂਰੀ ਕਰਦੀ ਹਾਂ। ਹੁਣ ਤੱਕ ਤਾਂ ਸਾਗ ਮੇਰੀ ਮੰਮੀ ਬਣਾ ਕੇ ਭੇਜਦੇ ਰਹੇ, ਕਾਫੀ ਵਾਰੀ ਮੰਮੀ ਨੇ ਸਾਗ ਖਵਾ ਦਿੱਤਾ। ਸੋ ਹੁਣ ਨਿਕਲ ਗਏ ਸੀਗੇ 10-12 ਕੁ ਦਿਨ, ਹੁਣ ਸਾਗ ਨਹੀਂ ਆਇਆ। ਸੋਚਿਆ ਕਿ ਚਲੋ ਮੈਂ ਆਪ ਸਾਗ ਬਣਾਉਂਦੀ ਹਾਂ, ਅੱਜ ਆਪਣੇ ਹੱਥਾਂ ਨਾਲ ਸਾਗ ਬਣਾ ਕੇ ਖਾਂਦੀ ਹਾਂ ਅਤੇ ਨਾਲ ਆਪਣੀ ਫੈਮਿਲੀ ਨੂੰ ਖਵਾਉਂਦੀ ਹਾਂ। ਇੱਥੇ ਆਪਾਂ ਲੱਗੇ ਸੀਗੇ ਜੀ ਸਾਗ ਕੱਟਣ, ਮੈਂ ਅਤੇ ਅਰਮਾਨ। ਇਕੱਲਾ ਬੰਦਾ ਹੈ ਨਾ ਸਾਗ ਕੱਟ ਤਾਂ ਲੈਂਦਾ, ਪਰ ਥੋੜ੍ਹਾ ਜਿਹਾ ਟਾਈਮ ਹੈ ਵੱਧ ਲੱਗ ਜਾਂਦਾ। ਦੋ ਜਣਿਆਂ ਨੂੰ ਸਿਰਫ 5-7 ਕੁ ਮਿੰਟ ਹੀ ਲੱਗਦੇ ਨੇ ਸਾਗ ਕੱਟਣ ਨੂੰ। ਸੋ ਅਰਮਾਨ ਮੇਰੇ ਨਾਲ ਲੱਗ ਗਿਆ ਸੀਗਾ, ਨਾਲੇ ਦੋਨੋਂ ਜਣੇ ਗੱਲਾਂ ਕਰਦੇ ਰਹੇ। ਅਰਮਾਨ ਨੂੰ ਮੈਂ ਕਹਿ ਰਹੀ ਸੀਗੀ ਕਿ ਅੱਜ ਇੰਨਾ ਟੇਸਟੀ ਸਾਗ ਬਣਾ ਕੇ ਖਵਾਉਣਾ ਨਾ, ਤੁਹਾਨੂੰ ਉਂਗਲੀਆਂ ਚੱਟਣ ਲਈ ਮਜਬੂਰ ਕਰ ਦੇਣਾ ਏ ਅਤੇ ਸਾਗ ਨੂੰ ਰਝਾ ਰਝਾ ਕੇ ਨਾ ਕਮਲਾ ਕਰ ਦੇਣਾ।
ਛੁੱਟੀ ਵਾਲੇ ਦਿਨ ਮੈਨੂੰ ਇਹ ਹੁੰਦਾ ਹੈ ਕਿ ਕੁਝ ਨਾ ਕੁਝ ਹੈ ਨਾ ਵੀ ਬਣਾ ਕੇ ਖਵਾਈਏ। ਛੁੱਟੀ ਵਾਲੇ ਦਿਨ ਘਰ ਹੁੰਦੇ ਨੇ ਸਾਰੇ, ਦਿਲ ਵੀ ਕਰਦਾ ਨਾਲੇ ਆਪ ਖਾਈਏ, ਨਾਲੇ ਆਪਣੇ ਫੈਮਿਲੀ ਮੈਂਬਰ ਨੂੰ ਖਵਾਈਏ। ਸਾਰਿਆਂ ਨੂੰ ਪਸੰਦ ਹੈ ਮੇਰੇ ਹੱਥ ਦਾ ਸਾਗ ਬਣਿਆ ਹੋਇਆ। ਪਹਿਲਾਂ ਮੇਰੀ ਸਲਾਹ ਸੀਗੀ ਮੈਂ ਗਜਰੇਲਾ ਬਣਾ ਦਿੰਦੀ ਹਾਂ, ਪਰ ਫਿਰ ਸਾਗ ਮੈਨੂੰ ਮਿਲ ਗਿਆ, ਮੇਰੀ ਦਰਾਣੀ ਨੇ ਦੇ ਦਿੱਤਾ। ਸੋ ਮੈਂ ਕਿਹਾ ਚਲੋ ਹੈ ਨਾ, ਕਿਉਂ ਵੇਸਟ ਕਰਨਾ ਸਾਗ, ਲੈ ਲਿਆ ਸੀਗਾ ਮੈਂ ਅਤੇ ਮੈਂ ਕਿਹਾ ਚਲੋ ਬਣਾ ਵੀ ਲੈਂਦੇ ਹਾਂ ਗਜਰੇਲਾ, ਨੈਕਸਟ ਟਾਈਮ ਬਣਾਵਾਂਗੇ।
ਲਓ ਜੀ, ਪਤੀਲੀ ਨੂੰ ਆਪਾਂ ਚੰਗੀ ਤਰ੍ਹਾਂ ਗਾਰਾ ਲਗਾ ਦਿੱਤਾ। ਇਸ ਤਰ੍ਹਾਂ ਪਤੀਲੀ ਬਾਅਦ ਦੇ ਵਿੱਚ ਨਾ ਸਾਫ਼ ਕਰਨੀ ਸੌਖੀ ਰਹੇਗੀ, ਨਹੀਂ ਤਾਂ ਚੁੱਲ੍ਹੇ ਦੇ ਬਰਤਨ ਸਾਫ਼ ਕਰਨੇ ਔਖੇ ਬਹੁਤ ਹੁੰਦੇ ਨੇ। ਮਿੱਟੀ ਲਗਾ ਕੇ ਨਾ ਇਸ ਤਰ੍ਹਾਂ ਫਿਰ ਜ਼ਿਆਦਾ ਕਾਲੀ ਨਹੀਂ ਹੋਣੀ ਹੈਗੀ ਪਤੀਲੀ ਆਪਣੀ। ਚਲੋ ਹੁਣ ਰੱਖਦੇ ਹਾਂ ਆਪਾਂ ਪਤੀਲੀ ਚੁੱਲ੍ਹੇ 'ਤੇ। ਲਓ ਜੀ, ਚੁੱਲ੍ਹੇ 'ਤੇ ਪਤੀਲੀ ਆਪਾਂ ਰੱਖ ਲਈ ਆ। ਬਸ ਹੁਣ ਸਾਗ ਪਾਉਂਦੇ ਹਾਂ। ਜਦੋਂ ਸਾਗ ਕੱਟਿਆ ਹੋਇਆ ਹੁੰਦਾ ਨਾ, ਫਿਰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਸਾਗ ਰਿੱਝਣ ਨੂੰ। ਜਿੱਥੇ ਸਾਗ ਪਾਇਆ ਉੱਥੇ ਹੀ 5-4 ਮਿੰਟ ਦੇ ਵਿੱਚ ਰਿੱਝਣ ਲੱਗ ਜਾਂਦਾ। ਬਾਕੀ ਥੋੜ੍ਹਾ ਥੋੜ੍ਹਾ ਕਰਕੇ ਹੀ ਸਾਗ ਪਾਵਾਂਗੇ ਆਪਾਂ, ਇੱਕ ਦਮ ਨਹੀਂ ਸਾਰਾ ਇਕੱਠਾ ਪਾ ਦੇਵਾਂਗੇ, ਇੱਕੋ ਟਾਈਮ ਦੇ ਵਿੱਚ ਨਹੀਂ ਸਾਰਾ ਪਾ ਦੇਣਾ ਆਪਾਂ ਨੂੰ। ਥੋੜ੍ਹਾ ਥੋੜ੍ਹਾ ਪਾ ਕੇ ਸਾਗ ਰਿਝਾ ਕੇ ਨਾ ਫਿਰ ਵਧੀਆ ਬਣਦਾ ਸਾਗ। ਚਲੋ ਸਾਗ ਚੁੱਕ ਲਿਆਂਦੀ ਆ ਮੈਂ, ਕਿਉਂਕਿ ਸਾਗ ਲੋਬੀ ਦੇ ਵਿੱਚ ਬੈਠ ਕੇ ਕੱਟਿਆ ਨਾ, ਉੱਥੇ ਹੀ ਪਿਆ। ਇੰਨੇ ਪਾਣੀ ਗਰਮ ਹੁੰਦਾ। ਬਾਹਰ ਇੱਥੇ ਨਾ ਇਹ ਥੈਲੇ ਕੱਢ ਕੇ ਰੱਖੇ ਹੋਏ ਆ ਮੈਂ ਕਿਚਨ ਦੇ ਵਿੱਚ, ਜਿਹੜੇ ਥੈਲੇ ਜਿਨ੍ਹਾਂ ਵਿੱਚ ਲੱਕੜ ਵਗੈਰਾ ਭਰ ਕੇ ਰੱਖੀ ਹੋਈ ਆ ਨਾ। ਮੈਂ ਕਿਹਾ ਇੱਥੇ ਫਿਰ ਠੀਕ ਨਹੀਂ ਮੈਨੂੰ ਲੱਗਿਆ ਕੱਟਣਾ ਸਾਗ, ਮੈਂ ਕਿਹਾ ਆਰਾਮ ਨਾਲ ਬਹਿ ਕੇ ਲੋਬੀ ਦੇ ਵਿੱਚ ਹੀ ਕੱਟਦੇ ਆ। ਅੱਗ ਬਲ ਗਈ, ਪਾਣੀ ਹੁਣ ਹੋ ਜਾਂਦਾ ਗਰਮ। ਇੰਨੇ ਸਾਗ ਚੁੱਕ ਕੇ ਲਿਆਂਦੀ ਆ ਮੈਂ। ਪਾਣੀ ਗਰਮ ਹੋ ਗਿਆ ਜੀ, ਸਾਗ ਪਾ ਦਿੰਦੇ ਆ ਆਪਾਂ ਹੁਣ। 5 ਮਿੰਟ ਵੀ ਨਹੀਂ ਲੱਗੇ ਹੈਗੇ ਪਾਣੀ ਗਰਮ ਹੋਣ ਨੂੰ।
ਲੋ ਜੀ, ਚਾਰ ਪੰਜ ਕੁ ਮੁੱਠੀਆਂ ਪਾ ਦਿੱਤੀਆਂ। ਹੁਣ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਰਝਾਵਾਂਗੇ, ਉਸ ਤੋਂ ਬਾਅਦ ਫਿਰ ਪਾਵਾਂਗੇ ਹੋਰ ਸਾਗ। ਥੋੜ੍ਹਾ ਥੋੜ੍ਹਾ ਰਿੱਝਦਾ ਰਹੇਗਾ ਤੇ ਸਾਗ ਹੋਰ ਪਾਉਂਦੇ ਰਹਾਂਗੇ ਆਪਾਂ। ਸਾਗ ਕੱਟਿਆ ਹੋਇਆ ਹੁੰਦਾ ਨਾ, ਫਿਰ ਕੋਲ ਬਹਿ ਕੇ ਆਰਾਮ ਨਾਲ ਸਾਗ ਪਾਇਆ ਵੀ ਜਾਂਦਾ, ਨਾਲ ਚੁੱਲ੍ਹੇ 'ਚ ਅੱਗ ਬਾਲੀ ਜਾਂਦੀ ਹੈ। ਫਟਾਫਟ ਰਿੱਝਣ ਲੱਗ ਜਾਂਦਾ ਸਾਗ, ਰਿੱਝਾ ਜਲਦੀ ਪੈ ਜਾਂਦਾ ਸਾਗ ਦੇ ਵਿੱਚ। ਬੱਚਿਆਂ ਨੂੰ ਅੱਜ ਚਾਅ ਚੜ੍ਹਿਆ ਪਿਆ ਸਾਗ ਦਾ, ਹਰਮਾਨ ਨੇ ਨਾਲ ਹੋ ਕੇ ਸਾਗ ਕਟਵਾਇਆ। ਜਿਸ ਤਰ੍ਹਾਂ ਮੈਨੂੰ ਮੇਰੀ ਮਾਂ ਦੇ ਹੱਥ ਦੇ ਸਾਗ ਦਾ ਹੈ ਨਾ ਚਾਅ ਚੜ੍ਹ ਜਾਂਦਾ ਜਦੋਂ ਮੰਮੀ ਸਾਗ ਭੇਜਦੇ ਨੇ, ਉਸੇ ਤਰ੍ਹਾਂ ਅੱਜ ਮੇਰੇ ਬੱਚਿਆਂ ਨੂੰ ਚਾਅ ਚੜ੍ਹਿਆ ਪਿਆ ਕਿ ਘਰੇ ਸਾਗ ਬਣ ਰਿਹਾ। ਇੱਥੇ ਥੋੜ੍ਹਾ ਜਿਹਾ ਪਾਣੀ ਸਾਗ 'ਚੋਂ ਕੱਢ ਕੇ ਜਿਹੜਾ ਸਾਗ ਬਚ ਗਿਆ ਨਾ, ਉਹ ਪਾ ਦੇਵਾਂਗੇ। ਇਸ ਤਰ੍ਹਾਂ ਤਾਂ ਸਾਗ ਆ ਨਹੀਂ ਰਿਹਾ ਸੀਗਾ, ਫਿਰ ਮੈਂ ਸੋਚਿਆ ਚਲੋ ਥੋੜ੍ਹਾ ਜਿਹਾ ਪਾਣੀ ਉਤਾਰ ਦਿੰਦੇ ਆ ਸਾਗ ਦਾ, ਸਾਗ ਲਈ ਥੋੜ੍ਹਾ ਜਿਹਾ ਸਪੇਸ ਹੋਰ ਹੋ ਜਾਣਾ ਪਤੀਲੀ ਦੇ ਵਿੱਚ। ਇੰਨਾ ਕੁ ਸਾਗ ਵੀ ਕਿਉਂ ਸੁੱਟਣਾ, ਇਹਨੂੰ ਵੀ ਆਪਾਂ ਪਤੀਲੀ ਦੇ ਵਿੱਚ ਐਡਜਸਟ ਕਰ ਦੇਵਾਂਗੇ ਅਤੇ ਬਾਅਦ ਦੇ ਵਿੱਚ ਪਾਣੀ ਤਾਂ ਚਲੋ ਹੋਰ ਪਾਉਣਾ ਹੀ ਹੁੰਦਾ ਏ। ਮੈਂ ਰਝਾ ਰਝਾ ਕੇ ਸਾਗ ਪਾਣੀ ਪਾਈ ਜਾਂਦੀ ਹਾਂ ਕੋਲ ਬੈਠੀ। ਸਾਗ ਰਿੱਝਣ ਲੱਗ ਗਿਆ ਸੀਗਾ। ਇੱਥੇ ਫਿਰ ਆਪਾਂ ਟੇਸਟ ਅਕੋਰਡਿੰਗ ਨਮਕ ਪਾ ਦਿੱਤਾ। ਠੰਡ ਵੀ ਬਹੁਤ ਹੈ, ਹੱਥ ਪੈਰ ਨਾ ਸੁੰਨ ਹੋ ਰਹੇ ਸੀਗੇ। ਹੁਣ ਚੁੱਲ੍ਹੇ ਅੱਗੇ ਬੈਠੀ ਹਾਂ ਨਾ, ਹੁਣ ਥੋੜ੍ਹਾ ਜਿਹਾ ਸੇਕ ਮਿਲਿਆ, ਹੁਣ ਆਰਾਮ ਪੈ ਰਿਹਾ। ਹੁਣ ਤਾਂ ਮੈਂ ਸ਼ਾਮ ਤੱਕ ਨਾ ਚੁੱਲ੍ਹੇ ਤੋਂ ਹਿੱਲਣਾ ਨਹੀਂ ਹੈਗਾ, ਇੱਥੇ ਹੀ ਬੈਠੀ ਬੈਠੀ ਮਸਾਲੇ ਤਿਆਰ ਕਰ ਲਵਾਂਗੀ, ਤੜਕਾ ਕੱਟ ਲਵਾਂਗੀ, ਫਿਰ ਉੱਠ ਕੇ ਚਾਹ ਬਣਾ ਕੇ ਪਿਆਵਾਂਗੀ ਸਾਰਿਆਂ ਨੂੰ ਅਤੇ ਨਾਲੇ ਖੁਦ ਪੀਵਾਂਗੀ।
ਇਹ ਪਾ ਰਹੀ ਹਾਂ ਮੈਂ ਲਸਣ ਛਿੱਲ ਕੇ, ਇੰਨਾ ਕੁ ਲਸਣ ਮੈਂ ਹੋਰ ਪਾਵਾਂਗੀ ਛਿੱਲ ਕੇ। ਪਹਿਲਾਂ ਇੰਨਾ ਕੁ ਛਿੱਲਿਆ ਗਿਆ, ਮੈਂ ਕਿਹਾ ਚਲੋ ਇਹ ਪਾ ਦਿੰਦੇ ਹਾਂ ਸਾਗ ਦੇ ਵਿੱਚ। ਸਾਗ ਦੇ ਵਿੱਚ ਜਿੰਨੇ ਜ਼ਿਆਦਾ ਪੈਣਗੇ ਮਸਾਲੇ, ਓਨਾ ਸਾਗ ਟੇਸਟੀ ਬਣਨਾ। ਲਸਣ ਹੈ ਜਿਹੜਾ ਨਾ, ਬਹੁਤ ਪਾਉਂਦੇ ਹਾਂ ਅਸੀਂ ਸਾਗ ਦੇ ਵਿੱਚ।
ਥੋੜ੍ਹਾ ਜਿਹਾ ਹੋਰ ਛਿੱਲ ਲੈਂਦੀ ਹਾਂ ਮੈਂ। ਇਹ ਕੁਝ ਪਾ ਰਹੀ ਹਾਂ ਮੈਂ ਮਸਾਲੇ ਸਾਗ ਦੇ ਵਿੱਚ, ਪਿਆਜ਼, ਅਦਰਕ, ਹਰੀਆਂ ਮਿਰਚਾਂ, ਲਸਣ ਪਾ ਦਿੱਤਾ ਸੀਗਾ ਪਹਿਲਾਂ। ਤੇ ਸਾਗ ਦੇਖੋ ਰਿੱਝ ਰਿਹਾ।
ਉਹ ਜੀ, ਸਾਗ ਤਾਂ ਨਾ ਰਿੱਝ ਰਿੱਝ ਕਮਲਾ ਹੋਇਆ ਪਿਆ। ਇਹ ਸਾਰੀਆਂ ਮਸਾਲੇ ਸੀਗੇ ਜਿਹੜੇ ਮੈਂ ਗ੍ਰਾਈਂਡਰ ਕਰ ਲਿਆਈ, ਇਹ ਵੀ ਸਾਗ ਦੇ ਵਿੱਚ ਪਾ ਦਿੰਦੇ ਆ ਆਪਾਂ। ਬਾਕੀ ਸਾਗ ਆਪਣਾ 2:30 ਵਜੇ ਦਾ ਰਿੱਝ ਰਿਹਾ, ਟਾਈਮ ਹੈ ਜਿਹੜਾ ਹੁਣ 4 ਵੱਜ ਗਏ। ਸਾਗ ਨਾ ਮੈਂ ਦੁਪਹਿਰ ਤੋਂ ਰੱਖ ਦਿੰਦੀ ਆ, ਸ਼ਾਮ ਤੱਕ ਸਾਗ ਰਿੱਝਦਾ ਰਹਿੰਦਾ ਤੇ ਕੋਲ ਬਹਿ ਕੇ ਹੀ ਸਾਗ ਬਣਾਉਂਦੀ ਆ। ਜਿਸ ਦਿਨ ਸਾਗ ਬਣਾਉਣਾ ਹੁੰਦਾ ਨਾ, ਹੋਰ ਕੋਈ ਕੰਮ ਨਹੀਂ ਮੈਂ ਕਰਦੀ ਹੈਗੀ ਫਾਲਤੂ, ਕੱਪੜੇ ਵਗੈਰਾ ਨਹੀਂ ਵਾਸ਼ ਕਰਦੀ, ਮਸ਼ੀਨ ਨਹੀਂ ਲਗਾਉਂਦੀ। ਜਦੋਂ ਤੋਂ ਸਾਗ ਰੱਖ ਲਿਆ, ਬਸ ਚੁੱਲ੍ਹੇ 'ਤੇ ਹੀ ਬੈਠੀ ਰਹਿੰਦੀ ਆ ਇੱਧਰ। ਥੋੜ੍ਹੀ ਜਿਹੀ ਬਹੁਤੀ ਅੱਗ ਜਿਹੜੀ ਹੁਣ ਮੈਂ ਨਾ ਬਾਹਰ ਨੂੰ ਕੱਢੀ ਹੈ, ਚੁੱਲ੍ਹਾ ਭਰ ਗਿਆ ਸੀਗਾ ਗੋਹਿਆਂ ਨਾਲ, ਉਹਦੇ 'ਚ ਨਾ ਮੈਂ ਹੁਣ ਸ਼ੱਕਰਕੰਦੀਆਂ ਰੱਖ ਦਿੰਦੀ ਹਾਂ। ਸ਼ੱਕਰਕੰਦੀ ਭੁੰਨ ਕੇ ਖਾਂਦੇ ਆ ਇਹਨਾਂ, ਸਰਦਾਰ ਜੀ ਨੂੰ ਬਹੁਤ ਪਸੰਦ ਹੈ ਸ਼ੱਕਰਕੰਦੀ ਭੁੰਨੀ ਹੋਈ ਚੁੱਲ੍ਹੇ 'ਤੇ। ਸ਼ੱਕਰਕੰਦੀ ਵੀ ਭੁੰਨ ਕੇ ਦਿੰਦੇ ਆ ਉਹਨਾਂ ਨੂੰ।
ਇਹ ਨਾ ਤੀਜਾ ਜੱਗ ਹੈ ਜਿਹੜਾ ਹੁਣ ਮੈਂ ਸਾਗ ਦੇ ਵਿੱਚ ਪਾਣੀ ਗਰਮ ਕਰ ਕਰਕੇ ਪਾ ਰਹੀ ਹਾਂ। ਪਾਣੀ ਗਰਮ ਹੋ ਗਿਆ, ਸਾਗ ਦੇ ਵਿੱਚ ਪਾ ਦਿੰਦੀ ਹਾਂ। ਤੀਜਾ ਜੱਗ ਲਗਾਇਆ ਹੋਇਆ ਇਹ ਮੈਂ। ਇੰਨਾ ਪਾਣੀ ਪਾ ਦਿੱਤਾ ਸਾਗ ਦੇ ਵਿੱਚ ਦੇਖੋ। ਤੇ ਇੱਥੇ ਸ਼ੱਕਰਕੰਦੀ ਹੈ ਦੱਬੀ ਹੋਈ, ਕੱਢ ਕੇ ਦੇਖ ਲੈਂਦੀ ਹਾਂ ਹੋ ਗਿਆ ਸ਼ੱਕਰਕੰਦੀਆਂ ਜਾਂ ਨਹੀਂ। ਨਹੀਂ, ਹਜੇ ਟਾਈਮ ਲੱਗਣਾ ਮੈਨੂੰ ਲੱਗਦਾ। ਇਹ ਦੇਖੋ, ਤਿੰਨ ਸ਼ੱਕਰਕੰਦੀਆਂ ਰੱਖੀਆਂ ਮੈਂ ਇੱਥੇ, ਬਾਕੀ ਬਾਅਦ ਦੇ ਵਿੱਚ ਰੱਖ ਦਾਂਗੀ ਹੋਰ, ਪਹਿਲਾਂ ਇਹ ਖਾ ਕੇ ਦੇਖਦੇ ਹਾਂ।
6 ਵਜੇ ਹੁਣ ਸਾਗ ਘੋਟਣ ਲੱਗੀ ਹਾਂ ਮੈਂ। ਸਾਗ ਰਿੱਝ ਰਿੱਝ ਕਮਲਾ ਹੋ ਗਿਆ। ਸਾਗ ਤਾਂ ਜਿਹੜਾ ਕਮਲਾ ਹੋਇਆ ਹੋਇਆ, ਨਾਲ ਮੈਂ ਵੀ ਕਮਲੀ ਹੋ ਗਈ, ਕਿਉਂਕਿ ਇੱਕ ਲੱਤ ਚੁੱਲ੍ਹੇ 'ਤੇ, ਇੱਕ ਕਿਚਨ ਦੇ ਵਿੱਚ ਅੰਦਰ ਵਾਲੀ 'ਚ, ਕਿਉਂਕਿ ਚਾਹ ਬਣਾਈ, ਬਰਤਨ ਸਾਫ਼ ਕੀਤੇ ਸਾਰੇ, ਤੜਕੇ ਵਗੈਰਾ ਕੱਟ ਕੇ ਰੱਖ ਆਈ ਹਾਂ, ਕਿਚਨ ਦੀ ਸਾਰੀ ਸਫਾਈ ਕਰਕੇ ਨਾ ਅੰਦਰ ਵਾਲੀ ਦੀ। ਬਸ ਮੈਂ ਕਿਹਾ ਹੁਣ ਚੁੱਲ੍ਹੇ 'ਤੇ ਹੀ ਫੁਲਕੇ ਬਣਾਉਣੇ ਆ, ਅੰਦਰ ਕਿਚਨ ਦੇ ਵਿੱਚ ਕੋਈ ਖਿਲਾਰਾ ਨਹੀਂ ਹੈਗਾ ਹੁਣ। ਅਤੇ ਸਲਾਦ ਵਗੈਰਾ ਕੱਟ ਆਈ ਹਾਂ ਸਾਗ ਲਈ। ਅਤੇ ਸਾਗ ਆਪਾਂ ਘੋਟਣੇ ਨਾਲ ਹੀ ਘੋਟਦੇ ਹਾਂ, ਇਲੈਕਟ੍ਰਿਕ ਘੋਟਣੇ ਨਾਲ ਨਹੀਂ ਘੋਟਦੇ, ਆਪਣੇ ਹੱਥਾਂ ਨਾਲ ਹੀ ਇਸ ਘੋਟਣੇ ਨਾਲ ਘੋਟਦੀ ਹਾਂ ਸਾਗ। ਸਰਦਾਰ ਜੀ ਨੂੰ ਇਹੀ ਪਸੰਦ ਹੈ, ਜੋ ਇਹਨਾਂ ਨੂੰ ਪਸੰਦ ਹੈ। ਛੁੱਟੀ ਵਾਲੇ ਦਿਨ ਤਾਂ ਮੈਨੂੰ ਇਹੀ ਹੁੰਦਾ ਬਸ ਉਹੀ ਕੰਮ ਕਰੀਏ ਕਿ ਆਪਣੀ ਛੁੱਟੀ ਜਿਹੜੀ ਇਹਨਾਂ ਦੀ ਹੁੰਦੀ ਹੈ ਨਾ, ਵੀ ਉਸ ਛੁੱਟੀ ਦੇ ਵਿੱਚ ਖਾ ਪੀ ਕੇ ਇੰਜੋਏ ਕਰਕੇ ਆਪਣਾ ਆਪਣਾ ਸੰਡੇ ਮਨਾਉਣ ਇਹ। ਅਤੇ ਸਾਗ ਘੋਟਣ ਨੂੰ ਵੀ ਹੈ ਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਉਂਕਿ ਸਾਗ ਪਹਿਲਾਂ ਹੀ ਰਿੱਝ ਰਿੱਝ ਕੇ ਬਹੁਤ
ਵਧੀਆ ਹੋ ਜਾਂਦਾ ਹੈ ਨਾ, ਘੋਟਿਆ ਵਰਗਾ ਹੀ ਲੱਗਦਾ ਏ ਰਿੱਝ ਰਿੱਝ ਕੇ ਸਾਗ। ਫਿਰ ਤਾਂ ਥੋੜ੍ਹੀ ਹੀ ਮਿਹਨਤ ਲੱਗਦੀ ਹੈ ਸਾਗ ਘੋਟਣ ਨੂੰ। ਅਤੇ ਬਸ ਇੱਥੇ ਆਪਾਂ ਹੁਣ ਤੜਕਾ ਵੀ ਲਗਾਉਣ ਲੱਗੇ ਹਾਂ, ਕਿਉਂਕਿ ਮੇਰਾ ਦਿਓਰ ਆ ਗਿਆ ਸੀਗਾ। ਕਹਿੰਦਾ, "ਭਾਬੀ, ਫਟਾਫਟ ਵੀ ਰੋਟੀ ਬਣਾ ਦਿਓ ਹੈ ਨਾ, ਸਾਗ ਮੱਕੀ ਦੀ ਰੋਟੀ ਮੈਂ ਵੀ ਖਾ ਕੇ ਜਾਵਾਂਗਾ।" ਮੈਂ ਕਿਹਾ, "ਚੱਲ ਠੀਕ ਹੈ, ਬਹਿ ਜਾ, ਵੀ ਸਾਗ ਨੂੰ ਤੜਕਾ ਲਗਾ ਕੇ ਫਿਰ ਮੈਂ ਮੱਕੀ ਦੀ ਰੋਟੀ ਬਣਾ ਕੇ ਸਭ ਤੋਂ ਪਹਿਲਾਂ ਤੈਨੂੰ ਹੀ ਦੇ ਦੇਵਾਂਗੀ, ਤੂੰ ਖਾ ਲੈ ਬਹਿ ਕੇ।" ਸਾਗ ਸਭ ਦੀ ਪਸੰਦ ਹੈ ਮੱਕੀ ਦੀ ਰੋਟੀ, ਸਪੈਸ਼ਲੀ ਤਿੱਖਾ ਜਿਹਾ ਜਦੋਂ ਸਾਗ ਬਣਿਆ ਹੁੰਦਾ ਨਾ, ਫਿਰ ਭੱਜ ਕੇ ਹੀ ਐਵੇਂ ਹੁੰਦਾ ਵੀ ਸ਼ਾਮ ਦੇ ਟਾਈਮ ਵੇਟ ਨਹੀਂ ਹੁੰਦੀ। ਬੱਚਿਆਂ ਕੋਲੋਂ ਵੀ ਵੇਟ ਨਹੀਂ ਹੋ ਰਹੀ ਸੀਗੀ ਅਤੇ ਮੇਰੇ ਦਿਓਰ ਨੂੰ ਵੀ ਹੈ ਨਾ ਇਹ ਸੀਗਾ ਕਿ ਤਿੱਖਾ ਜਿਹਾ ਸਾਗ ਖਾਣ ਨੂੰ ਮਿਲੂਗਾ ਅੱਜ, ਕਿਉਂਕਿ ਮੈਂ ਥੋੜ੍ਹਾ ਸਾਗ ਨਾ ਤਿੱਖਾ ਜਿਹਾ ਹੀ ਬਣਾਉਂਦੀ ਹਾਂ। ਸੋ ਸਾਗ ਦੇਖੋ, ਆਪਾਂ ਅਦਰਕ ਪਾਇਆ, ਲਸਣ ਪਾਇਆ, ਹਰੀਆਂ ਮਿਰਚਾਂ ਕੱਟ ਲਈਆਂ ਸੀਗੀਆਂ ਬਰੀਕ ਬਰੀਕ, ਪਿਆਜ਼ ਅਤੇ ਬਸ ਧਨੀਆ ਪਾ ਦਿੱਤਾ ਸੀਗਾ ਬਾਅਦ ਦੇ ਵਿੱਚ। ਟਮਾਟਰ ਨਹੀਂ ਮੈਂ ਪਾਇਆ ਕਰਦੀ, ਚੰਗੇ ਨਹੀਂ ਮੈਨੂੰ ਲੱਗਦੇ। ਅਤੇ ਉਸ ਤੋਂ ਬਾਅਦ ਬਸ ਇੱਦਾਂ ਫਟਾਫਟ ਮੱਕੀ ਦੀ ਰੋਟੀ ਬਣਾਈ, ਆਪਣੇ ਦਿਓਰ ਨੂੰ ਦਿੱਤੀ ਸਭ ਤੋਂ ਪਹਿਲਾਂ ਤਾਂ। ਇਹ ਤਾਂ ਇਸ ਟਾਈਮ ਬਸ ਦੋ ਕੁ ਰੋਟੀਆਂ ਰਹਿ ਗਈਆਂ ਸੀਗੀਆਂ ਲਾਸਟ ਵਾਲੀਆਂ। 7 ਕੁ ਵਜੇ ਤੱਕ ਮੈਂ ਫ੍ਰੀ ਹੋ ਗਈ ਸੀਗੀ, 7 ਵਜੇ ਰੋਟੀ ਬਣਾ ਲਈ ਸੀਗੀ ਮੱਕੀ ਦੀ। ਅਤੇ ਬਸ ਹੁਣ ਮੇਰੀ ਵਾਰੀ ਆ ਗਈ। ਮੈਂ ਦੋ ਰੋਟੀਆਂ ਇਹ ਬਣਾ ਕੇ ਉਸ ਤੋਂ ਬਾਅਦ ਚੁੱਲ੍ਹੇ 'ਤੇ ਇੱਥੇ ਹੀ ਗਰਮਾ ਗਰਮ ਬੈਠ ਕੇ ਖਾਵਾਂਗੀ ਅਤੇ ਨਾਲੇ ਸੇਕਦੀ ਰਹਾਂਗੀ ਹੱਥ। ਬਾਕੀ ਤੁਸੀਂ ਦੱਸਿਓ ਕਿ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ। ਬਹੁਤ ਮਤਲਬ ਕਿ ਇਹ ਹੈ ਵੀ ਇਸ ਤਰੀਕੇ ਨਾਲ ਪਹਿਲਾਂ ਸਾਗ ਬਣਾਏ ਜਾਂਦੇ ਸੀਗੇ, ਪਾਣੀ ਪਾ ਪਾ ਕੇ ਰਿਝਾਏ ਜਾਂਦੇ ਸੀਗੇ, ਪਰ ਅੱਜ ਕੱਲ੍ਹ ਸ਼ਾਇਦ ਬਹੁਤ ਘੱਟ ਬਣਾਉਂਦੇ ਨੇ ਇਸ ਤਰ੍ਹਾਂ ਸਾਗ। ਕਾਹਲੀ ਜ਼ਿਆਦਾ ਕਰਦੇ ਨੇ ਅੱਜ ਕੱਲ੍ਹ ਸਾਗ ਬਣਾਉਣ ਨੂੰ। ਬਾਕੀ ਹਾਰੇ ਦੇ ਵਿੱਚ ਵੀ ਸਾਗ ਬਣ ਜਾਂਦਾ। ਹਾਰੇ ਦੇ ਵਿੱਚ ਇੱਕ ਵਾਰੀ ਸਾਗ ਰੱਖ ਕੇ ਮੁੜ ਕੇ ਫਿਰ ਕਾਫੀ ਟਾਈਮ ਬਾਅਦ ਦੇਖਣ ਦੀ ਜ਼ਰੂਰਤ ਪੈਂਦੀ ਹੈ। ਹਾਰੇ 'ਤੇ ਇੰਨੀ ਮਿਹਨਤ ਨਹੀਂ ਲੱਗਦੀ ਹੈਗੀ। ਹਾਰਾ ਮੇਰੇ ਕੋਲ ਵੀ ਹੈਗਾ, ਬਟ ਮੈਨੂੰ ਹਾਰੇ ਦਾ ਸਾਗ ਪਸੰਦ ਨਹੀਂ। ਥੋੜ੍ਹੀ ਮਿਹਨਤ ਵੱਧ ਕਰਨਾ ਪਸੰਦ ਹੈ ਮੈਨੂੰ, ਕਿ ਸਾਗ ਆਪਣੀ ਪਸੰਦ ਦਾ ਬਣਾਵਾਂ, ਜਿਸ ਤਰ੍ਹਾਂ ਦਾ ਬਣਾਉਣਾ ਪਸੰਦ ਹੈ, ਖਾਣਾ ਪਸੰਦ ਹੈ। ਚੁੱਲ੍ਹੇ 'ਤੇ ਬਣਿਆ ਹੋਇਆ ਸਾਗ ਪਾਣੀ ਪਾ ਕੇ ਰਿਝਾਉਂਦੀ ਰਹਿੰਦੀ ਹਾਂ ਨਾ, ਤਾਂ ਉਹ ਵਧੀਆ ਲੱਗਦਾ। ਬਾਕੀ ਸੱਚ ਦੱਸਾਂ ਤਾਂ ਸਾਗ ਇੰਨਾ ਟੇਸਟੀ ਬਣਿਆ ਕਿ ਉਂਗਲੀਆਂ ਤਾਂ ਨਾ ਫਿਰ ਚੱਟਣ ਲਈ ਸਾਰੇ ਮਜਬੂਰ ਹੋ ਹੀ ਗਏ ਸੀਗੇ। ਅਤੇ ਬਸ ਇੱਥੇ ਹੀ ਕਰਦੀ ਹਾਂ ਮੈਂ ਵਲੋਗ the and. Bye bye.